ਸੰਗਤ ਜੀ, ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਬਾਬਾ ਬਕਾਲਾ ਸਾਹਿਬ, ਕਰੋ ਦਰਸ਼ਨ ਸੰਗਤ ਜੀ। ਸੰਗਤ ਜੀ, ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਇਹ ਉਹ ਮਹਾਨ ਸਥਾਨ ਹੈ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦੀ ਵੰਸ਼ ਭਾਈ ਗੁਰਦਿੱਤਾ ਜੀ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਗੁਰਤਾ ਗੱਦੀ ਤਿਲਕ ਲਗਾਇਆ ਗਿਆ ਅਤੇ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਗੁਰਗੱਦੀ ਦੇ ਉੱਤੇ ਬਿਰਾਜੇ ਸਨ। ਅਤੇ ਕਰੋ ਦਰਸ਼ਨ ਸਥਾਨ ਦੇ ਤੇ ਨਿਹਾਲ ਹੋਵੋ ਸੰਗਤ ਜੀ। ਅਤੇ ਇੱਥੇ ਹੀ ਸੰਗਤ ਜੀ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਸਥਿਤ ਹੈ। ਇਸ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਾਦੀ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾਤਾ ਜੀ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸੁਪਤਨੀ ਜੀ ਮਾਤਾ ਗੰਗਾ ਜੀ ਨੇ ਪਰਲੋਕ ਗਮਨ ਕੀਤਾ ਸੀ। ਅਤੇ ਨਾਲ ਹੀ ਇਹ ਗੁਰਦੁਆਰਾ ਮੰਜੀ ਸਾਹਿਬ ਹੈ। ਗੁਰੂ ਸਾਹਿਬ ਜੀ ਦੇ ਪ੍ਰਗਟ ਹੋਣ ਤੋਂ ਬਾਅਦ ਸਿੱਖ ਸੰਗਤਾਂ ਵੱਲੋਂ ਦੀਵਾਨ ਸਜਾਇਆ ਗਿਆ। ਦੀਵਾਨ ਦੌਰਾਨ ਸੀਂਹ ਮਸੰਦ ਨੇ ਧੀਰਮੱਲ ਦੇ ਕਹਿਣ ਤੇ ਗੋਲੀ ਦਾ ਵਾਰ ਕੀਤਾ, ਜੋ ਕਿ ਗੁਰੂ ਸਾਹਿਬ ਜੀ ਦੀ ਦਸਤਾਰ ਨੂੰ ਛੂਹ ਵਿਅਰਥ ਚਲਾ ਗਿਆ। ਅਤੇ ਸੰਗਤ ਜੀ, ਗੁਰਦੁਆਰਾ ਭੋਰਾ ਸਾਹਿਬ ਦੇ ਦਰਸ਼ਨ ਕਰੋ। ਇਸ ਸਥਾਨ ਉੱਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਛੱਬੀ ਸਾਲ ਨੌ ਮਹੀਨੇ ਤੇਰ੍ਹਾਂ ਦਿਨ ਭਗਤੀ ਕੀਤੀ। ਇਸ ਸਥਾਨ ਤੋਂ ਹੀ ਗੁਰੂ ਸਾਹਿਬ ਜੀ ਨੇ ਭਾਈ ਮੱਖਣ ਸ਼ਾਹ ਲੁਬਾਨਾ ਜੀ ਦਾ ਡੁੱਬਦਾ ਬੇੜਾ ਪਾਰ ਲੰਘਾਇਆ। ਇੱਥੇ ਹੀ ਭਾਈ ਮੱਖਣ ਸ਼ਾਹ ਲੁਬਾਨਾ ਜੀ ਨੇ ਸਾਚਾ ਗੁਰੂ ਲਾਧੋ ਰੇ ਦਾ ਹੋਕਾ ਦੇ ਕੇ ਗੁਰੂ ਸਾਹਿਬ ਜੀ ਨੂੰ ਪ੍ਰਗਟ ਕੀਤਾ। ਹੁਣ ਸ੍ਰੀ ਭੋਰਾ ਸਾਹਿਬ ਉੱਪਰ ਨੌ ਮੰਜ਼ਿਲ ਇਮਾਰਤ ਸੁਸ਼ੋਭਿਤ ਹੈ। ਸੰਗਤ ਜੀ, ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਜਦੋਂ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਜੋਤੀ ਜੋਤ ਸਮਾਏ ਤਾਂ ਸੰਗਤਾਂ ਨੇ ਉਦੋਂ ਪੁੱਛਿਆ ਕਿ ਬਾਬਾ ਜੀ, ਸਾਨੂੰ ਕਿਹਦੇ ਲੜ ਲਾ ਕੇ ਚੱਲੇ ਜੇ, ਸਾਡਾ ਗੁਰੂ ਕੌਣ ਹੋਵੇਗਾ? ਅਤੇ ਗੁਰੂ ਹਰਕ੍ਰਿਸ਼ਨ ਜੀ ਦੋ ਹੀ ਬੋਲ ਬੋਲੇ ਉਹਨਾਂ ਨੇ ਕਿ ਬਾਬਾ ਬਕਾਲਾ। ਸੰਗਤਾਂ ਫੇਰ ਸੋਚੀਂ ਪੈ ਗਈਆਂ ਕਿ ਬਾਬਾ ਬਕਾਲਾ ਕਹਿ ਗਏ ਹਨ ਅਤੇ ਬਾਬੇ ਬਕਾਲੇ ਸਾਡਾ ਗੁਰੂ ਕੌਣ ਹੋਏਗਾ? ਉਸ ਸਮੇਂ ਸੰਗਤ ਜੀ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਾਬਾ ਬਕਾਲਾ ਸਾਹਿਬ ਵਿਖੇ ਬੰਦਗੀ ਕਰਦੇ ਸਨ, ਭਗਤੀ ਦੇ ਵਿੱਚ ਲੀਨ ਰਹਿੰਦੇ ਸਨ। ਅਤੇ ਉੱਥੇ ਹੀ ਹੋਰ ਵੀ ਲੋਕਾਂ ਨੇ ਆਪਣੀਆਂ ਮੰਜੀਆਂ ਡਾਹੁਣੀਆਂ ਸ਼ੁਰੂ ਕਰਤੀਆਂ ਵੀ ਜਿਹੜਾ ਕੋਈ ਹੋਏ ਉਹੀ ਆਖੇ ਕਿ ਮੈਂ ਆ ਗੁਰੂ, ਮੈਂ ਆ ਗੁਰੂ। ਅਤੇ ਭਾਈ ਮੱਖਣ ਸ਼ਾਹ ਲੁਬਾਨਾ ਜੀ ਦਾ ਜਹਾਜ਼ਾਂ ਦਾ ਵਪਾਰ ਸੀ। ਉਹ ਬੇੜੇ ਦੇ ਵਿੱਚ ਜਹਾਜ਼ ਖੜ੍ਹਦੇ ਸਨ ਅਤੇ ਉਹਨਾਂ ਦਾ ਬੇੜਾ ਡੁੱਬ ਰਿਹਾ ਸੀ। ਫਿਰ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਅੱਗੇ ਬੇਨਤੀ ਕੀਤੀ ਕਿ ਤੁਹਾਡੀ ਗੁਰਗੱਦੀ ਦੇ ਉੱਤੇ ਜੋ ਇਸ ਟਾਈਮ ਹਾਜ਼ਰ ਹਨ, ਉਹਨਾਂ ਦੇ ਅੱਗੇ ਬੇਨਤੀ ਹੈ ਕਿ ਮੇਰਾ ਡੁੱਬਦਾ ਬੇੜਾ ਪਾਰ ਲਗਾਇਆ ਜਾਏ। ਅਤੇ ਮੱਖਣ ਸ਼ਾਹ ਲੁਬਾਨਾ ਦੀ ਅਰਦਾਸ ਗੁਰੂ ਜੀ ਪ੍ਰਵਾਨ ਕਰਦੇ ਹਨ।
ਅਤੇ ਮੱਖਣ ਸ਼ਾਹ ਲੁਬਾਨਾ ਜੀ ਬਾਅਦ ਵਿੱਚ ਪੰਜ ਸੌ ਮੋਹਰਾਂ ਲੈ ਕੇ ਆਉਂਦੇ ਹਨ ਖੁਸ਼ੀ ਦੇ ਨਾਲ, ਅਤੇ ਜਦੋਂ ਦੇਖਦੇ ਹਨ, ਸੋਚੀਂ ਪੈ ਜਾਂਦੇ ਹਨ ਕਿ ਇੱਥੇ ਗੁਰੂ ਕੌਣ ਹੈ, ਕਿਉਂਕਿ ਨਕਲੀ ਬਹੁਤ ਬੈਠੇ ਸਨ। ਫਿਰ ਸਾਰਿਆਂ ਨੂੰ ਪੰਜ ਪੰਜ ਮੋਹਰਾਂ ਦਿੰਦੇ ਹਨ। ਉਹ ਸੋਚਦੇ ਹਨ ਕਿ ਜੋ ਵੀ ਅਸਲੀ ਗੁਰੂ ਹੋਣਗੇ, ਮੇਰੇ ਨਾਲ ਸਾਂਝ ਪਾ ਲੈਣਗੇ। ਅਤੇ ਫਿਰ ਗੁਰੂ ਪੰਜ ਪੰਜ ਮੋਹਰਾਂ ਲੈ ਕੇ ਸਾਰੇ ਖੁਸ਼ ਹੋਈ ਜਾਂਦੇ ਅਤੇ ਅਸ਼ੀਰਵਾਦ ਦਈ ਜਾਂਦੇ ਆ। ਅਤੇ ਭਾਈ ਮੱਖਣ ਸ਼ਾਹ ਲੁਬਾਨਾ ਜੀ ਸੋਚੀਂ ਪੈ ਜਾਂਦੇ ਹਨ ਕਿ ਗੁਰੂ ਜੀ ਦਾ ਪਤਾ ਨਹੀਂ ਲੱਗਾ, ਅਸਲੀ ਗੁਰੂ ਜੀ ਕੌਣ ਹੈ। ਫਿਰ ਪੁੱਛ ਪੜਤਾਲ ਕਰਦੇ ਹਨ ਤਾਂ ਕਿਸੇ ਨੇ ਉਹਨਾਂ ਨੂੰ ਦੱਸਿਆ ਕਿ ਇੱਥੇ ਭੋਰੇ ਦੇ ਵਿੱਚ ਇੱਕ ਸਾਧੂ ਰਹਿੰਦਾ ਹੈ, ਜਿਸ ਦਾ ਨਾਮ ਤੇਗਾ ਹੈ ਅਤੇ ਇੱਥੇ ਭਗਤੀ ਕਰਦਾ ਹੈ। ਜਦੋਂ ਭਾਈ ਮੱਖਣ ਸ਼ਾਹ ਲੁਬਾਨਾ ਜੀ ਗੁਰੂ ਜੀ ਪਾਸ ਪਹੁੰਚਦੇ ਹਨ ਤਾਂ ਗੁਰੂ ਜੀ ਅੱਗੋਂ ਕਹਿੰਦੇ ਹਨ ਕਿ ਸਿੱਖਾ, ਆਹ ਦੇਖ, ਅਸੀਂ ਤੇਰਾ ਬੇੜਾ ਪਾਰ ਲਗਾਇਆ ਹੈ, ਸਾਡਾ ਮੋਢਾ ਦੇਖ। ਅਤੇ ਇੱਕ ਸਿੱਖ ਇੱਕ ਸਿੱਖ ਨੂੰ ਆਪਣਾ ਗੁਰੂ ਲੱਭ ਜਾਂਦਾ ਹੈ, ਬਹੁਤ ਹੀ ਖੁਸ਼ ਹੁੰਦਾ ਹੈ ਸਿੱਖ। ਭਾਈ ਮੱਖਣ ਸ਼ਾਹ ਲੁਬਾਨਾ ਜੀ ਖੁਸ਼ੀ ਦੇ ਨਾਲ ਇੱਕ ਘਰ ਦੀ ਛੱਤ ਦੇ ਉੱਪਰ ਚੜ੍ਹ ਕੇ ਹੋਕਾ ਦੇਣ ਲੱਗ ਪੈਂਦੇ ਹਨ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਮਤਲਬ ਕਿ ਮੈਨੂੰ ਗੁਰੂ ਲੱਭ ਗਿਆ ਹੈ, ਅਸਲੀ ਗੁਰੂ ਮੇਰਾ ਲੱਭ ਗਿਆ ਹੈ। ਅਤੇ ਫਿਰ ਗੁਰੂ ਜੀ ਸੰਗਤਾਂ ਦੇ ਸਾਹਮਣੇ ਪ੍ਰਗਟ ਹੁੰਦੇ ਹਨ। ਅਤੇ ਸੰਗਤ ਜੀ, ਫਤਿਹ ਦੀ ਸਾਂਝ ਪਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਵੀਡੀਓ ਨੂੰ ਸੰਗਤ ਜੀ ਸ਼ੇਅਰ ਕਰਿਆ ਕਰੋ, ਚੈਨਲ ਨੂੰ ਫੋਲੋ ਕਰ ਦਿਆ ਕਰੋ, ਤਾਂ ਅਸੀਂ ਇਸੇ ਤਰ੍ਹਾਂ ਹੀ ਵੀਡੀਓ ਲਿਆਉਂਦੇ ਰਹੀਏ।